Italy ਵਾਲੇ ਵੀਰਾਂ ਲਈ ਵੀਡੀਓ, ਇੱਕ ਛੋਟੀ ਜਿਹੀ ਵੀਡੀਓ ਇਨਫੋਰਮੇਸ਼ਨ ਸ਼ੇਅਰ ਕਰਨ ਲੱਗਿਆ ਤੁਹਾਡੇ ਨਾਲ। ਜਿੱਦਾਂ ਜਿਹਨੂੰ ਤੁਹਾਨੂੰ ਪਤਾ ਹੁਣ ਸਪੇਨ ਦੀ ਇਮੀਗ੍ਰੇਸ਼ਨ ਖੁੱਲ੍ਹੀ ਵੀ ਹੈ, ਹੈ ਨਾ। ਜਿਹੜੇ ਬੰਦੇ Italy ਤੋਂ ਸਪੇਨ ਮੂਵ ਹੋਏ ਨੇ, ਉਹਨਾਂ ਨੂੰ PCC ਚਾਹੀਦੀ ਹੈ, ਠੀਕ ਹੈ ਜੀ। PCC police clearance ਹੁੰਦੀ ਹੈ ਜਿੱਦਾਂ ਇਹ। ਤੇ ਉਹ ਆਪਣੇ ਵੀਰ, ਉਹਨਾਂ ਦਾ ਦਫ਼ਤਰ ਹੈ Bergamo ਤੇ romano di Lombardia ਦੇ ਵਿੱਚ, deep Consulting ਦੇ ਨਾਮ ਤੋਂ ਉਹਨਾਂ ਦਾ ਆਫਿਸ ਹੈ Bergamo ਤੇ romano di Lombardia, ਠੀਕ ਹੈ ਜੀ। ਐਡਰੈਸ ਮੈਂ ਇਹਦੇ ਵਿੱਚ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਦਿੰਦਾ ਜਾਂ ਬਾਇਓ ਦੇ ਵਿੱਚ ਜਾਂ ਜਿੱਦਾਂ ਵੀ ਐਡਰੈਸ ਉਹਨਾਂ ਦਾ ਲਿਖ ਦਿੰਦਾ, ਠੀਕ ਹੈ ਜੀ। ਤੁਸੀਂ ਗੂਗਲ ਤੇ ਵੀ ਸਰਚ ਕਰਕੇ ਨਾ ਜਾ ਸਕਦੇ ਆ, deep Consulting ਦੇ ਨਾਮ ਤੋਂ ਹੈ, ਠੀਕ ਹੈ ਜੀ। ਜਾਇਜ਼ ਫੀਸ ਹੈ ਉਹਨਾਂ ਦੀ, ਕੋਈ ਫਾਲਤੂ ਪੈਸਾ ਨਹੀਂ ਲੈਂਦੇ, ਠੀਕ ਹੈ ਜੀ। Marca di bollo ਜੋ ਵੀ ਲੱਗਦੀਆਂ, ਸਾਰਾ ਤੁਹਾਨੂੰ ਤਿਆਰ ਕਰਾ ਕੇ ਐਮਬੈਸੀ ਤੋਂ ਪੇਪਰ ਦੇ ਦਿੰਦੇ ਨੇ। ਤਾਂ ਇੱਕ ਗੱਲ ਮੈਂ ਹੋਰ ਐਡ ਕਰਦਾ ਵਿੱਚ, ਜਿੱਦਾਂ Italy ਦੇ ਵਿੱਚ ਕਿਸੇ ਵੀਰ ਭਰਾ ਦੀ ਜਾਂ ਕਿਸੇ ਦੀ ਵੀ ਮੰਨ ਲਓ ਡੈਥ ਹੋ ਜਾਂਦੀ, ਜਿਹੜੇ ਤੁਹਾਨੂੰ ਸਰਟੀਫਿਕੇਟ ਚਾਹੀਦੇ ਹੁੰਦੇ ਨੇ ਅਸਥੀਆਂ ਲਿਜਾਣ ਵਾਸਤੇ, ਹੈ ਨਾ, ਜੋ ਵੀ ਮਤਲਬ, ਤੇ ਜਿਹੜੇ ਵੀ ਸਰਟੀਫਿਕੇਟ ਐਮਬੈਸੀ ਤੋਂ ਪੇਪਰ ਕੋਈ ਤਿਆਰ ਕਰਵਾਉਣਾ, ਉਹ ਵੀਰ ਕਰਵਾ ਕੇ ਦਿੰਦੇ ਨੇ, ਠੀਕ ਹੈ ਜੀ। ਉਹਨਾਂ ਦੀ ਇੱਕ ਤਰ੍ਹਾਂ ਦੀ ਇਹ ਸੇਵਾ ਹੀ ਹੈ, ਕੋਈ ਉਹਨਾਂ ਦਾ ਪੈਸਾ ਨਹੀਂ ਲੈਂਦੇ ਉਹ। ਇਹ ਸਿਰਫ ਤਾਂ ਹੈ ਵੀ ਚਲੋ ਤੁਸੀਂ ਕਿਸੇ ਪਾਸੋਂ ਭਟਕੋ ਨਾ, ਕਿਉਂਕਿ ਪਹਿਲਾਂ ਹੀ ਤੁਹਾਨੂੰ ਪਤਾ ਜਦੋਂ ਕਿਸੇ ਦੇ ਡੈਥ ਹੋ ਜਾਂਦੀ, ਇੱਦਾਂ ਪ੍ਰੋਬਲਮ ਹੋ ਜਾਂਦੀ, ਬੰਦਾ ਮੁਸ਼ਕਲਾਂ 'ਚ ਹੁੰਦਾ, ਹੈ ਨਾ। ਜਦੋਂ ਬੰਦੇ ਨੂੰ ਫੇਰ ਕਿਹਾ ਜਾਂਦਾ ਵੀ ਨਹੀਂ 200 ਲੱਗਣਾ, 500 ਲੱਗਣਾ, ਤਾਂ ਬੰਦਾ ਥੋੜ੍ਹਾ ਜਿਹਾ ਪਜ਼ਲ ਹੋ ਜਾਂਦਾ। ਇਸ ਕਰਕੇ ਤੁਸੀਂ deep Consulting, ਠੀਕ ਹੈ ਜੀ, Bergamo ਤੇ romano di Lombardia ਦੇ ਵਿੱਚ ਉਹਨਾਂ ਦਾ ਆਫਿਸ ਹੈ। ਮੈਂ ਸ਼ੇਅਰ ਕਰ ਦਿੰਦਾ ਤੁਹਾਡੇ ਨਾਲ ਵੀਡੀਓ ਨੂੰ, ਹੋ ਸਕਦਾ ਜਿੰਨੀ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਕਿਸੇ ਦੀ ਮਦਦ ਹੋ ਸਕੇ, ਠੀਕ ਹੈ ਜੀ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।